ਬਹੁਤ ਸਟਰਗਲ ਕੀਤਾ ਹਜੇ ਤੱਕ। ਸਟਰਗਲ ਕਰਦੇ ਕਰਦੇ ਮੰਮੀ ਡੈਡੀ ਅੱਧੇ ਹੋ ਗਏ ਨੇ। ਹੁਣ ਅਸੀਂ ਥੋੜ੍ਹਾ ਭਰਾ ਨੂੰ ਦੇਖੀਏ ਤਾਂ ਥੋੜ੍ਹਾ ਵੱਡਿਆਂ ਨੂੰ ਦੇਖੀਏ ਤਾਂ ਫਿਰ ਹੌਸਲੇ ਨਾਲ ਜੀਣਾ ਪੈਂਦਾ ਕਿ ਹਾਂ, ਦੁਨੀਆਂਦਾਰੀ ਇੱਦਾਂ ਹੀ ਚੱਲਣੀ ਆ। ਮਾਂ ਪਿਓ ਦਿਖਦੇ ਆ, ਮਾਂ ਪਿਓ ਦਾ ਦੁੱਖ ਪਹਿਲਾਂ ਦਿਖਦਾ, ਬ੍ਰਦਰ ਦਿਖਦੇ ਪਿੱਛੋਂ। ਮੈਂ ਕਿੰਨੀ ਕੁ ਦੇਰ ਕੀ ਕਰੂੰਗੀ? ਅੱਜ ਨਹੀਂ ਤਾਂ ਕੱਲ੍ਹ ਮੈਨੂੰ ਵੀ ਤਾਂ ਇਹਨਾਂ ਨੂੰ ਤੋਰਨ ਦੀ ਟੈਨਸ਼ਨ ਨਵੀਂ ਆ ਜਾਣੀ।
ਬਿਲਕੁਲ। ਕਦੇ ਸੋਚਿਆ ਸੀ ਕਿ ਇਹ ਦਿਨ ਵੀ ਜਿਹੜਾ ਦੇਖਣ ਨੂੰ ਮਿਲੂਗਾ ਜ਼ਿੰਦਗੀ ਦੇ ਵਿੱਚ? ਕੀ ਕੀ ਸੋਚਿਆ ਸੀ ਤੇ ਕੀ ਕਰ ਰਹੇ ਹੋ?
ਉਹ ਦਿਨ ਆਏ ਹੀ ਨਹੀਂ ਚੰਗੇ। ਬਥੇਰਾ ਸੋਚਿਆ ਵੀ ਕੋਈ ਦਿਨ ਚੰਗੇ ਆਉਣਗੇ, ਉਹ ਮਾੜੇ ਆਈ ਜਾਂਦੇ ਸੀ ਦਿਨ। ਬੜੀ ਮਿਹਨਤ ਕੀਤੀ, ਸਾਰੀ ਉਮਰ ਦਿਹਾੜੀ ਕੀਤੀ, ਮਿਹਨਤਾਂ ਕੀਤੀਆਂ ਹੈ, ਬੱਚੇ ਮਸਾਂ ਹੀ ਪਲੇ ਆ, ਕੀ ਕਰੀਏ।
ਆ ਦੁੱਖ ਹੁੰਦਾ ਇਸ ਚੀਜ਼ ਦਾ? ਬਾਪੂ ਜੀ, ਕੀ ਹੋਇਆ? ਕਿਉਂ ਭਾਵੁਕ ਹੋ ਗਏ ਹੋ? ਬਾਪੂ ਜੀ ਭਾਵੁਕ ਹੋ ਗਏ ਆ।
ਵੈਸੇ ਹੀ ਮਤਲਬ ਬਹੁਤ ਸਟਰਗਲ ਕੀਤਾ। ਰੱਬ ਦਾ ਭਾਣਾ ਮਿੱਠੇ ਹੀ ਕਹਿ ਕੇ ਮੰਨੀਦਾ, ਪਰ ਇਹ ਕਿ ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ ਸਾਡੇ ਚਾਰਾਂ ਦੀ ਕਮਾਈ ਥੋੜ੍ਹੀ ਲੱਗਦੀ ਹੈ।
ਹੂੰ। The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਲੁਧਿਆਣਾ ਸ਼ਹਿਰ ਦੇ ਦੁੱਗਰੀ ਪੁਲ ਦੇ ਥੱਲੇ ਖੜੇ ਹਾਂ, ਜਿੱਥੇ ਕਿ ਇੱਕ ਪਰਿਵਾਰ ਆ ਜੋ ਕਿ ਚਾਹ ਦਾ ਸਟਾਲ ਚਲਾ ਕੇ ਜਿਹੜਾ ਗੁਜ਼ਾਰਾ ਕਰ ਰਿਹਾ। ਪਰ ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਇਹਨਾਂ ਦਾ ਜਿਹੜਾ ਬੇਟਾ ਆ, ਉਹ ਮਤਲਬ ਕਿ ਸਪੈਸ਼ਲ ਚਾਈਲਡ ਆਪਾਂ ਕਹਿ ਸਕਦੇ, ਬਿਲਕੁਲ ਉਹ ਸਟੇਬਲ ਨਹੀਂ ਹੈਗਾ। ਤੇ ਇੱਕ ਅੰਕਲ ਜੀ ਦੀ ਉਮਰ ਜਿਹੜੀ ਹੈ ਬਹੁਤ ਜ਼ਿਆਦਾ ਉਮਰ ਹੈ। ਇੰਨੀ ਉਮਰ ਦੇ ਵਿੱਚ ਵੀ ਉਹਨਾਂ ਨੂੰ ਚਾਹ ਦਾ ਸਟਾਲ ਜਿਹੜਾ ਲਾਣਾ ਪੈ ਰਿਹਾ। ਉਹਨਾਂ ਦੀ ਕੁੜੀ ਵੀ ਇੱਥੇ ਮੌਜੂਦ ਨੇ। ਆਪਾਂ ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰਾਂਗੇ ਕਿ ਘਰ ਦੇ ਕਿੱਦਾਂ ਦੇ ਹਾਲਾਤ ਨੇ, ਕਿੰਨੇ ਕੁ ਮਜਬੂਰੀ ਦੇ ਵਿੱਚ ਜਿਹੜਾ ਹੈ ਚਾਹ ਦਾ ਸਟਾਲ ਜਿਹੜਾ ਚਲਾਉਣਾ ਪੈ ਰਿਹਾ ਹੈ, ਤੇ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਨੇ। ਸਭ ਤੋਂ ਪਹਿਲਾਂ ਆਪਾਂ ਬਾਪੂ ਜੀ ਤੋਂ ਸਟਾਰਟ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਠਾਕ ਜੀ।
ਠੀਕ ਹੋ?
ਹਾਂਜੀ।
ਬਾਪੂ ਜੀ, ਪਹਿਲਾਂ ਤਾਂ ਇਹ ਦੱਸੋ ਕਿੰਨੀ ਕੁ ਉਮਰ ਹੈ ਤੁਹਾਡੀ?
ਉਮਰ ਹੋ ਗਈ 64 ਸਾਲ।
64 ਸਾਲ ਦੀ ਉਮਰ ਹੈ।
ਹਾਂਜੀ।
64 ਸਾਲ ਦੀ ਉਮਰ ਦੇ ਵਿੱਚ ਇੱਕ ਚਾਹ ਦਾ ਸਟਾਲ ਚਲਾ ਰਹੇ ਹੋ, ਕਾਰਨ ਕੀ ਹੈ?
ਕਾਰਨ ਕੀ ਕਰੀਏ, ਕੰਮ ਕਾਰ ਇੱਦਾਂ ਦਾ ਹੈ ਹੀ ਨਹੀਂ।
ਹੂੰ।
ਉਹ ਬੱਚੇ ਤਾਂ ਢਿੱਲੇ ਮੱਠੇ ਆ, ਉਹ ਵੇਖ ਲਓ ਮੱਤ ਬੁੱਧੀ ਵਾਲਾ ਇਹ, ਅਤੇ ਦਵਾਈਆਂ ਬੂਟੀਆਂ ਨਹੀਂ ਛੱਡਦੀਆਂ, ਕੀ ਕਰੀਏ।
ਹੂੰ। ਅੱਛਾ, ਤੇ ਪਹਿਲਾਂ ਕੀ ਕਰਦੇ ਸੀ ਤੁਸੀਂ?
ਹਾਂਜੀ। ਪਹਿਲੇ ਆਰੇ 'ਤੇ ਕੰਮ ਕਰਦੇ ਸੀ, ਉੱਥੇ 10,000 ਤਨਖਾਹ ਦਿੰਦੇ ਸੀ, ਕੰਮ ਵਾਧੂ ਸੀ।
ਅੱਛਾ। ਹਾਂ।
ਕੁਝ ਗੋਡਿਆਂ ਦੀ ਪ੍ਰੋਬਲਮ ਹੈ ਅਤੇ ਫਿਰ ਆਹ ਕੰਮ ਕੀਤਾ।
ਹਾਂ।
ਇੱਥੇ ਵੀ 200-250 ਹੀ ਬਣਦਾ, ਜ਼ਿਆਦਾ ਬਣਦਾ ਹੀ ਨਹੀਂ।
ਮਤਲਬ ਇੱਥੇ ਮਤਲਬ ਘਰ ਦਾ ਫਿਰ ਗੁਜ਼ਾਰਾ ਕਿੱਦਾਂ ਹੁੰਦਾ?
ਗੁਜ਼ਾਰਾ ਬਸ ਚੱਲੀ ਜਾਂਦਾ, ਕੁਝ ਘਰ ਦੇ ਵੀ ਕਰਦੇ, 5-6 ਹਜ਼ਾਰ ਉਹ ਲੈ ਰਹੇ ਨੇ, ਬਸ ਇੱਦਾਂ ਹੀ ਆ। ਕੋਈ ਮੁੰਡਾ ਲੱਗਾ ਮਹਿੰਗਾਈ।
ਅੱਛਾ, ਕਿੰਨੇ ਬੱਚੇ ਕਿੰਨੇ ਆ ਤੁਹਾਡੇ?
ਬੱਚੇ ਤਿੰਨ।
ਇੱਕ ਕੁੜੀ, ਦੋ ਮੁੰਡੇ।
ਹਾਂਜੀ।
ਤੇ ਜਿਹੜਾ ਵੱਡਾ ਮੁੰਡਾ ਉਹ ਠੀਕ ਆ?
ਉਹ ਵੀ ਨਹੀਂ ਠੀਕ, ਉਹਦੀ ਦਵਾਈ ਚੱਲਦੀ ਪੁੱਲ।
ਕਿਉਂ, ਉਹਨਾਂ ਨੂੰ ਕੀ ਹੋਇਆ?
ਉਹਦੇ ਨਮੂਨੀਆ ਹੋਇਆ ਛੋਟੇ ਜਿਹੇ ਨੂੰ।
ਅੱਛਾ।
ਉਹ ਫਿਰ ਸਾਹ ਦੀ ਪ੍ਰੋਬਲਮ ਚੱਲ ਗਈ ਉਹਦੀ।
ਅੱਛਾ, ਮਤਲਬ ਘਰ ਦੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਮਾੜੇ ਨੇ।
ਹਾਂ, ਮਾੜੇ ਆ, ਹਾਂਜੀ।
ਤੇ ਇਹਨਾਂ ਦੀ ਕੁੜੀ ਵੀ ਮੌਜੂਦ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕੀ ਨਾਮ ਆ ਤੁਹਾਡਾ?
ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ ਜੀ।
ਹਾਂਜੀ।
ਪਹਿਲਾਂ ਤਾਂ ਇਹ ਦੱਸੋ ਕਿ ਘਰ ਦੇ ਹਾਲਾਤ ਇੰਨੇ ਮਾੜੇ ਆ, ਆਪਣੇ ਇੰਨੇ ਮਾੜੇ ਹਾਲਾਤਾਂ ਨੂੰ ਦੇਖ ਕੇ ਕਿੱਦਾਂ ਦਾ ਮਤਲਬ ਮਹਿਸੂਸ ਹੁੰਦਾ, ਕੀ ਲੱਗਦਾ ਹੈ ਕਿ ਪਤਾ ਨਹੀਂ ਰੱਬ ਕਿਹੜੇ ਕਰਮਾਂ ਦੀ ਸਜ਼ਾ ਦੇ ਰਿਹਾ?
ਸਜ਼ਾ ਤਾਂ ਚਲੋ ਕੋਈ ਐਡੀ ਵੱਡੀ ਗੱਲ ਨਹੀਂ, ਰੱਬ ਦਾ ਭਾਣਾ ਮਿੱਠੇ ਹੀ ਕਹਿ ਕੇ ਮੰਨੀਦਾ।
ਹੂੰ
ਪਰ ਇਹ ਕਿ ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ ਸਾਡੇ ਚਾਰਾਂ ਦੀ ਕਮਾਈ ਥੋੜ੍ਹੀ ਲੱਗਦੀ ਹੈ, ਜਿਸ ਕਰਕੇ ਪਾਪਾ ਨੂੰ ਵੀ
ਹੂੰ
ਤਨਖਾਹ ਹੀ ਘੱਟ ਸਰ।
ਲੱਤਾਂ ਲੈਗਸ ਦੀ ਪ੍ਰੋਬਲਮ ਕਰਕੇ ਵੀ ਚਾਹ ਦੀ ਕਾਰਟ ਚਲਾਉਣੀ ਪੈਂਦੀ ਹੈ, ਜਿਹਦੇ ਕਰਕੇ ਵੀ ਉਹਨਾਂ ਕੁ ਨਹੀਂ ਬਚਦਾ। ਪਰ ਚਲੋ ਇੰਨਾ ਕਹਿੰਦੇ ਵੀ ਹਾਂ ਮੈਂ ਹੱਥ ਦਿੰਦਾ ਤੁਹਾਨੂੰ, ਵੀ ਚਲੋ ਮਾੜਾ ਮੋਟਾ ਦਵਾਈ ਬੂਟੀ ਹੋ ਜਾਂਦਾ ਘਰ ਦਾ।
ਹੂੰ ਹੂੰ ਤੇ ਤੁਸੀਂ ਕੀ ਕਰਦੇ ਹੋ?
ਮੈਂ ਵੀ ਜੋਬ ਕਰਦੀ ਹਾਂ ਡੈਂਟਿਸਟ ਦੇ ਕੋਲ, ਅਤੇ ਉੱਥੇ ਮੇਰੀ ਵੀ ਪੇ ਆਊਟ 8 ਹੀ ਹੈ।
ਅੱਛਾ। ਹੂੰ।
ਤਾਂ ਉਹਦੇ ਨਾਲ ਮਤਲਬ ਚਲੋ ਜਿਵੇਂ ਘਰੇ ਦੇ ਤਾ, ਘਰ ਦਾ ਜਿਵੇਂ ਦੁੱਧ ਵਗੈਰਾ ਲੱਗਿਆ ਹੁੰਦਾ ਉਹ ਦੇ ਤਾ, ਰਾਸ਼ਨ ਰੂਸ਼ਨ ਇੱਦਾਂ ਹੋ ਗਿਆ। ਅਤੇ ਫਿਰ ਕੁਛ ਮੰਮਾ ਲੈ ਆਉਂਦੇ ਸੈਲਰੀ, ਉਹਨਾਂ ਦੀ ਵੀ ਘੱਟ ਹੀ ਆ। ਉਹ ਛੋਟੇ ਬ੍ਰਦਰ ਕਰਕੇ ਲੇਟ ਜਾਂਦੇ, ਫਿਰ ਉਹਨਾਂ ਉਹਨਾਂ ਦਾ ਘੰਟੇ ਵਗੈਰਾ ਕੱਟੇ ਜਾਂਦੇ ਜਿਵੇਂ।
ਅੱਛਾ, ਤੁਹਾਡਾ ਬ੍ਰਦਰ ਹੈ, ਸਪੈਸ਼ਲ ਚਾਈਲਡ ਆਪਾਂ ਕਹਿ ਸਕਦੇ ਹਾਂ, ਬਹੁਤ ਜ਼ਿਆਦਾ ਮਤਲਬ ਕਿ ਰੱਬ ਵੱਲੋਂ ਸਪੈਸ਼ਲ ਬਣਾਇਆ ਗਿਆ। ਕਿੰਨੀ ਕੁ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ? ਕਈ ਵਾਰੀ ਇੱਦਾਂ ਹੁੰਦਾ ਕਿ ਕਿਸੇ ਚੀਜ਼ ਦੀ ਜਿੱਦ ਕਰ ਰਿਹਾ ਪਰ ਜੇਬ ਦੇ ਵਿੱਚ ਪੈਸੇ ਨਹੀਂ ਹੈਗੇ।
ਜਿੱਦ ਤਾਂ ਖੈਰ ਨਹੀਂ ਕਰਦੇ, ਇਹ ਕਿ ਇਹਨੂੰ ਟਾਈਮ ਨਹੀਂ ਮਿਲ ਪਾ ਰਿਹਾ। ਮੇਨ ਇਹਨੂੰ ਇਹ ਕਿ ਜੇ ਅਗਰ ਮੰਮਾ ਟਾਈਮ ਦੇਣ ਜਾਂ ਫੈਮਿਲੀ ਜ਼ਿਆਦਾ ਟਾਈਮ ਦੇ, ਬੱਚਾ ਜ਼ਿਆਦਾ ਅੱਛੀ ਗਰੋਥ ਕਰਦਾ। ਹੁਣ ਇਹਨੂੰ ਇੱਕ ਟਾਈਮ ਨਹੀਂ ਮਿਲਦਾ। ਹੁਣ ਮੰਮਾ ਨੇ ਵੀ ਜੋਬ 'ਤੇ ਜਾਣਾ ਹੁੰਦਾ, ਫਿਰ ਉਹ ਪਾਪਾ ਕੋਲ ਆ ਜਾਂਦਾ। ਜਿੱਦਣ ਕਿਤੇ ਪਾਪਾ ਨਾ ਇੱਥੇ ਜਲਦੀ ਆਉਣ, ਫਿਰ ਮੰਮਾ ਕੋਲ ਛੱਡ ਕੇ ਆਉਣਾ ਪੈਂਦਾ। ਮਤਲਬ ਇਹਨੂੰ ਸੈਟਲਮੈਂਟ 'ਚ ਜ਼ਿਆਦਾ ਟਾਈਮ ਲੱਗ ਜਾਂਦਾ, ਇਹਦੇ ਕਰਕੇ ਮੰਮਾ ਵੀ ਲੇਟ ਜਾਂਦੇ ਜੋਬ 'ਤੇ।
ਹੂੰ।
ਹਾਂਜੀ।
ਤੇ ਘਰ ਦੇ ਹਾਲਾਤ ਅੱਜ ਕਿੱਦਾਂ ਦੇ ਨੇ ਤੁਹਾਡੇ?
ਘਰ ਦੇ ਹਾਲਾਤ ਬਸ ਚੱਲੀ ਜਾਂਦਾ ਕਿ ਹਾਂ ਵੀ ਕੰਮ ਕਰ ਲਓ ਅਤੇ ਖਾ ਲਓ, ਨਹੀਂ ਤਾਂ ਕੋਈ ਐਡਾ ਵੱਡਾ ਸਾਧਨ ਨਹੀਂ ਗਾ, ਸੇਵਿੰਗ ਨਹੀਂ ਗੀ ਕੋਈ ਇੱਦਾਂ ਕਿ ਹਾਂ ਅੱਜ ਕਮਾ ਲਿਆ ਅਤੇ ਕੱਲ੍ਹ ਖਾ ਲਿਆ, ਇੱਦਾਂ ਹੀ ਆ।
ਜੀ। ਜੀ, ਕੀ ਕਹਿ ਰਹੇ ਹੋ ਬਾਪੂ ਜੀ?
ਬਸ ਇੱਦਾਂ ਕੰਮ ਚੱਲੇ ਜਿਵੇਂ ਗੁੱਡੀ ਕਹਿ ਰਹੀ ਹੈ, ਬਸ ਤਾਜ਼ਾ ਖਾਣ ਵਾਲੇ ਤਾਜ਼ਾ ਕਮਾਉਣ ਵਾਲੇ ਉਹ।
ਹੂੰ। ਅੱਛਾ, ਕਦੇ ਸੋਚਿਆ ਸੀ ਕਿ ਇਹ ਦਿਨ ਵੀ ਜਿਹੜਾ ਦੇਖਣ ਨੂੰ ਮਿਲੂਗਾ ਜ਼ਿੰਦਗੀ ਦੇ ਵਿੱਚ? ਕੀ ਕੀ ਸੋਚਿਆ ਸੀ ਤੇ ਕੀ ਕਰ ਰਹੇ ਹੋ?
ਉਹ ਦਿਨ ਆਏ ਹੀ ਨਹੀਂ ਚੰਗੇ। ਬਥੇਰਾ ਸੋਚਿਆ ਵੀ ਕੋਈ ਦਿਨ ਚੰਗੇ ਆਉਣਗੇ, ਉਹ ਮਾੜੇ ਆਈ ਜਾਂਦੇ ਫਿਰ ਦਿਨ।
ਕਿੰਨੇ ਕੁ ਮਿਹਨਤ ਕੀਤੀ ਹੈ ਜ਼ਿੰਦਗੀ ਦੇ ਵਿੱਚ ਪਰ ਕਦੇ ਸਫਲਤਾ ਨਹੀਂ ਮਿਲੀ।
ਬਹੁਤ ਜ਼ਿਆਦਾ ਬੜੀ ਮਿਹਨਤ ਕੀਤੀ, ਸਾਰੀ ਉਮਰ ਦਿਹਾੜੀ ਕੀਤੀ, ਮਿਹਨਤਾਂ ਕੀਤੀਆਂ ਹੈ, ਬੱਚੇ ਮਸਾਂ ਹੀ ਪਲੇ ਆ, ਕੀ ਕਰੀਏ।
ਆ ਦੁੱਖ ਹੁੰਦਾ ਇਸ ਚੀਜ਼ ਦਾ ਹੈ? ਕੀ ਹੋ ਗਿਆ, ਭਾਵੁਕ ਹੋ ਗਏ ਹੋ?
ਕੋਈ ਨਾ, ਅਸੀਂ ਹੈ ਹੀ ਹਾਂ।
ਸੋ ਬਾਪੂ ਜੀ ਭਾਵੁਕ ਹੋ ਗਏ ਆ, ਅੱਖਾਂ ਨਮ ਹੋ ਗਈਆਂ ਨੇ, ਕਿਉਂਕਿ ਘਰ ਦਾ ਗੁਜ਼ਾਰਾ ਬਹੁਤ ਔਖਾ ਸੌਖਾ ਹੁੰਦਾ ਹੈ। ਕਹਿੰਦੇ ਸਾਰੀ ਜ਼ਿੰਦਗੀ ਜਿਹੜੇ ਮੈਂ ਮਿਹਨਤ ਕੀਤੀ ਹੈ ਪਰ ਹਜੇ ਤੱਕ ਮੈਨੂੰ ਜਿਹੜੀ ਸਫਲਤਾ ਨਹੀਂ ਮਿਲੀ। ਸੋ ਬਾਪੂ ਜੀ, ਕੀ ਹੋਇਆ? ਕਿਉਂ ਭਾਵੁਕ ਹੋ ਗਏ ਹੋ? ਬਾਪੂ ਜੀ ਭਾਵੁਕ ਹੋ ਗਏ ਆ, ਕੀ ਹੋਇਆ?
ਵੈਸੇ ਹੀ ਮਤਲਬ ਬਹੁਤ ਸਟਰਗਲ ਕੀਤਾ।
ਕਿਤੇ ਜ਼ਿੰਦਗੀ ਦੇ ਵਿੱਚ ਮਿਹਨਤ ਬਹੁਤ ਕੀਤੀ ਆ ਪਰ ਕਦੇ ਸਫਲਤਾ ਨਹੀਂ ਮਿਲੀ।
ਹਾਂ, ਪਾਪਾ ਨੂੰ ਤਾਂ ਅਸੀਂ ਆਪ, ਮੇਰੇ ਪਾਪਾ ਪਹਿਲਾਂ ਰਿਕਸ਼ਾ ਚਲਾਉਂਦੇ ਸੀ, ਜਿਹਦੇ ਕਰਕੇ ਨੇ ਲੱਤਾਂ ਇੱਦਾਂ ਹੋਈਆਂ ਨੇ। ਫਿਰ ਪਾਪਾ 1.5 ਸਾਲ ਬੈੱਡ 'ਤੇ ਰਹੇ, ਉਹ ਤੋਂ ਬਾਅਦ ਬ੍ਰਦਰ ਵੀ ਛੋਟਾ ਜਿਹਾ ਲੱਗ ਗਿਆ ਸੀ। ਫਿਰ ਜਿਵੇਂ ਉਹਨੇ ਪਲੱਸ 2 ਕੀਤੀ, ਫਿਰ ਉਹ ਪੱਕੇ ਕੰਮ 'ਤੇ ਲੱਗ ਗਿਆ, ਕੋਰਸ ਵਗੈਰਾ ਕਰਾਏ ਔਖੇ ਸੌਖੇ, ਮੰਮਾ ਫੈਕਟਰੀ 'ਚ ਲੱਗੇ। ਫਿਰ ਮਤਲਬ ਫਿਰ ਮੈਂ ਲੱਗੀ। ਦਿਖਦਾ ਹੀ ਸੀ ਸਾਨੂੰ ਕਿ ਸਾਨੂੰ ਕੋਈ ਪੁੱਛਣ ਵਾਲਾ ਨਹੀਂ ਗਾ, ਸਾਡੀ ਬੈਕ ਨਹੀਂ ਕੋਈ ਰਿਚ। ਫਿਰ ਮਤਲਬ ਅਸੀਂ ਬਹੁਤ ਸਟਰਗਲ ਕੀਤਾ, ਹਜੇ ਤੱਕ ਸਟਰਗਲ ਕਰਦੇ ਕਰਦੇ ਮੰਮੀ ਡੈਡੀ ਅੱਧੇ ਹੋ ਗਏ ਨੇ। ਹੁਣ ਅਸੀਂ ਥੋੜ੍ਹਾ ਭਰਾ ਨੂੰ ਦੇਖੀਏ ਤਾਂ ਥੋੜ੍ਹਾ ਵੱਡਿਆਂ ਨੂੰ ਦੇਖੀਏ ਤਾਂ ਫਿਰ ਹੌਸਲੇ ਨਾਲ ਜੀਣਾ ਪੈਂਦਾ ਕਿ ਹਾਂ, ਦੁਨੀਆਂਦਾਰੀ ਇੱਦਾਂ ਹੀ ਚੱਲਣੀ ਆ।
ਤੁਸੀਂ ਵੀ ਭਾਵੁਕ ਹੋ ਗਏ ਹੋ, ਕੀ ਹੋਇਆ?
ਵੈਸੇ ਹੀ ਦਿਖਦੇ ਆ, ਮਾਂ ਪਿਓ ਦਿਖਦੇ ਆ, ਮਾਂ ਪਿਓ ਦਾ ਦੁੱਖ ਪਹਿਲਾਂ ਦਿਖਦਾ, ਬ੍ਰਦਰ ਦਿਖਦੇ ਪਿੱਛੋਂ। ਮੈਂ ਕਿੰਨੀ ਕੁ ਦੇਰ ਕੀ ਕਰੂੰਗੀ? ਅੱਜ ਨਹੀਂ ਤਾਂ ਕੱਲ੍ਹ ਮੈਨੂੰ ਵੀ ਤਾਂ ਇਹਨਾਂ ਨੂੰ ਤੋਰਨ ਦੀ ਟੈਨਸ਼ਨ ਨਵੀਂ ਆ ਜਾਣੀ।
ਬਿਲਕੁਲ। ਸੋ ਅੱਖਾਂ ਨਮ ਨੇ, ਇਹ ਵੀ ਰੋਣ ਲੱਗ ਗਏ। ਚਲੋ ਕੋਈ ਗੱਲ ਨਹੀਂ। ਬਾਪੂ ਜੀ, ਇੰਨੇ ਭਾਵੁਕ ਹੋ ਗਏ ਹੋ, ਭਾਵੁਕ ਕਿਉਂ ਹੋ ਗਏ?
ਬਸ ਇਹ ਗੱਲਾਂ ਹੀ ਤੁਸੀਂ ਇਹੋ ਜਿਹੀਆਂ ਕੀਤੀਆਂ, ਦੁੱਖ ਹੀ ਬੜਾ ਵੇਖਿਆ ਸਾਰੇ, ਸੁੱਖ ਨਹੀਂ ਵੇਖਿਆ।
ਸੁੱਖ ਨਹੀਂ ਵੇਖਿਆ। ਤੁਹਾਡੀ ਕੁਆਲੀਫਿਕੇਸ਼ਨ ਕੀ ਹੈ? ਕਿਸ ਸਟੱਡੀ ਕੀਤੀ ਹੈ ਤੁਸੀਂ?
ਮੈਂ ਤਾਂ 10th ਹੀ ਕੀਤੀ ਆ। ਵੀ ਜਿਵੇਂ ਪਾਪਾ ਇੱਦਾਂ ਸੀਗੇ, ਪਾਪਾ ਨੂੰ ਜਦੋਂ ਡਿਸਕ ਦੀ ਪ੍ਰੋਬਲਮ ਹੋ ਗਈ ਰਿਕਸ਼ੇ ਤੋਂ ਬਾਅਦ, ਅਤੇ ਫਿਰ ਮਤਲਬ ਇੱਦਾਂ ਹੀ ਕਰਦੇ ਰਹੇ। ਫਿਰ ਤੁਹਾਨੂੰ ਪਤਾ ਜੋ ਬੰਦਾ ਕੰਮਾਂ 'ਚ ਪੈ ਜਾਏ ਤਾਂ ਪੜ੍ਹਾਈ ਵੱਲ ਘੱਟ ਹੀ ਇੰਟਰਸਟ ਜਾਂਦਾ।
ਅੱਛਾ, ਜਦੋਂ ਪ੍ਰੋਬਲਮ ਹੋ ਗਈ ਸੀ ਫਿਰ ਕਿਸ ਤਰੀਕੇ ਨਾਲ ਖਰਚਾ ਚੱਲਿਆ, ਕਿੱਦਾਂ ਮਤਲਬ ਕਿ ਕਿਹੜੀ ਕਿਹੜੀ ਸਿਚੁਏਸ਼ਨ ਫੇਸ ਕੀਤੀ?
ਬਸ ਫਿਰ ਬੱਚੇ, ਛੋਟਾ ਵੀ ਉਹ ਲੱਗ ਗਿਆ ਵਿਚਾਰਾ, ਕਦੇ 500 ਲੱਗ, ਕਦੇ 1000 ਤੇ ਲੱਗਦਾ, ਕਦੇ ਕੀਤਾ ਹੈ, ਨਾਲ ਪੜ੍ਹਾਈ ਵੀ ਕਰਦਾ ਸੀ।
ਅੱਛਾ, ਆ ਜਿਹੜਾ ਸਪੈਸ਼ਲ ਚਾਈਲਡ ਹੈ, ਇਹ ਵੀ ਕੰਮ ਕਰਦਾ ਹੈ?
ਨਹੀਂ, ਇਹ ਘਰੇ ਉਦੋਂ ਬਹੁਤ ਛੋਟਾ ਸੀਗਾ।
ਇਹ ਵਾਲਾ ਨਾ ਇਹਨੂੰ ਇਹਦੀ ਸੇਵਾ ਕਰਨੀ
ਅੱਜ ਤੋਂ 7 ਸਾਲ ਪਹਿਲਾਂ ਤੋਂ ਪਾਪਾ ਇੱਦਾਂ ਹੋ ਗਏ ਸੀ ਡਿਸਕ ਨਾਲ, ਫਿਰ 1.5 ਸਾਲ ਬੈੱਡ 'ਤੇ ਹੀ ਰਹੇ ਨੇ ਪਾਪਾ।
ਹੂੰ ਹੂੰ
ਫਿਰ ਮੰਮਾ ਲੱਗੇ, ਮਹੀਨਾ ਦੋ ਦੇਖਿਆ ਵੀ ਨਹੀਂ ਕੁਛ ਹੋਣਾ ਇੱਦਾਂ, ਫਿਰ ਮੰਮਾ ਫੈਕਟਰੀ 'ਚ ਲੱਗੇ। ਫਿਰ ਵੀਰਾ ਪੜ੍ਹਦਾ ਸੀ, ਫਿਰ ਪਾਰਟ ਟਾਈਮ ਉਹਨੇ ਕੰਮ 'ਤੇ ਜਾਣਾ, ਫਿਰ ਕੰਮ ਕਰਕੇ ਆਉਣਾ, ਫਿਰ 4 ਵਜੇ ਕਿਤੇ ਜੋਬ ਦੇਖੀ।
ਹੂੰ
ਇੱਦਾਂ ਕਰ ਕਰਾ ਕੇ ਔਖਾ ਸੌਖਾ ਅਸੀਂ ਰੈਂਟ 'ਤੇ ਆਪਣਾ ਰੈਂਟ ਵੀ ਕੱਢਿਆ। ਇੱਦਾਂ ਕਰ ਕਰਾ ਕੇ ਅਸੀਂ ਖੜ੍ਹੇ ਹੋਏ ਹਾਂ। ਚਲੋ ਜਿੱਦਾਂ ਵੀ ਖੁਸ਼ ਹਾਂ, ਪਰ ਇਹ ਕਿ ਆਪਣਾ ਸਟਰਗਲ ਬੜਾ ਯਾਦ ਆਉਂਦਾ ਸਾਨੂੰ।
ਹਾਂ।
ਅੱਜ ਵੀ ਸਟਰਗਲ 'ਚ ਹੀ ਹਾਂ, ਪਰ ਇਹ ਕਿ ਉਹਦੇ 'ਚ ਅਤੇ ਅੱਜ 'ਚ ਫਰਕ ਹੈ, ਪਰ ਮਹਿੰਗਾਈ ਦਾ ਜਾਂ ਬਜਟ ਦਾ ਕੋਈ ਫਰਕ ਨਹੀਂ ਗਾ।
ਕਦੇ ਇੱਦਾਂ ਹੋਇਆ, ਕਦੇ ਤੁਸੀਂ ਆਪਣੇ ਰਿਸ਼ਤੇਦਾਰ ਤੋਂ ਜਾਂ ਕਿਸੇ ਤੋਂ ਕਿਸੇ ਚੀਜ਼ ਦੀ ਉਮੀਦ ਕੀਤੀ ਹੋਵੇ ਪਰ ਕਦੇ ਵੀ ਉਮੀਦ ਤੇ
ਨਹੀਂ ਨਹੀਂ, ਖੁਦ ਦੀ help 'ਤੇ ਹੈ।
ਨਾ ਨਾ, ਕੋਈ ਦਿੰਦਾ ਹੀ ਨਹੀਂ, ਕੋਈ ਨਹੀਂ ਦਿੰਦਾ।
ਕੋਈ ਨਹੀਂ ਦਿੰਦਾ? ਕਦੇ ਅੱਜ ਤੱਕ ਕਿਸੇ ਨੇ help ਕੀਤੀ?
ਕੀ ਜੇ ਕੋਈ 100 200 ਦੇ ਤਾ ਕਿਸੇ ਨੇ, ਠੀਕ ਹੈ ਨਾ, ਰੋਜ਼ ਰੋਜ਼
ਚਾਹੁੰਦੇ ਹੋ ਕਿ ਕੋਈ ਤੁਹਾਡੀ ਮਦਦ ਕਰੇ, ਕੋਈ ਤੁਹਾਨੂੰ ਮਤਲਬ ਤੁਹਾਡੀ ਵੱਧ ਤੋਂ ਵੱਧ help ਕਰੇ ਤਾਂ ਕਿ ਤੁਸੀਂ ਕੁਝ ਕਰ ਸਕੋ?
ਬਸ ਹੁਣ ਬੱਚਾ ਵਿਆਹੁਣਾ, ਗੁੱਡੀ ਵਿਆਹੁਣ ਵਾਲੀ ਹੈ, ਕੀ ਕਰ ਸਕਦੇ ਹੋਰ ਬਸ।
ਕੀ ਲੱਗਦਾ ਹੈ ਕਿ ਹੈ ਨਾ ਇੰਨੇ ਘਰ ਦੇ ਹਾਲਾਤ ਮਾੜੇ ਨੇ, ਕਿੱਦਾਂ ਲੱਗਦਾ ਵੀ ਹਾਂ ਵਿਆਹੁਣਾ ਵਾ, ਬਹੁਤ ਟੈਨਸ਼ਨਾਂ ਹੁੰਦੀਆਂ ਨੇ ਕੁੜੀਆਂ ਦੀ?
ਵਿਆਹੁਣ ਦਾ ਤਾਂ ਚਲੋ ਕੋਈ ਨਾ, ਇਹੀ ਹੁੰਦਾ ਕਿ ਮੰਮੀ ਡੈਡੀ ਸੌਖੀ ਜ਼ਿੰਦਗੀ ਜੀਣ, ਕਿਉਂਕਿ ਜਦੋਂ ਬੰਦਾ 60+ ਹੋ ਜਾਂਦਾ ਨਾ, ਉਦੋਂ ਬੰਦੇ ਦੇ ਹਿਸਾਬ ਨਾਲ ਇੱਕ ਆਪਣੀ ਆਜ਼ਾਦੀ ਹੁੰਦੀ ਆ ਮਾਂ ਬਾਪ ਦੀ ਏਜ ਨੂੰ ਅਗਰ ਮੈਨੇਜ ਕਰੀਏ ਤਾਂ। ਹੁਣ ਇਹ ਉਮਰ 'ਚੋਂ ਕੰਮ ਕਰਦੇ ਤਾਂ ਚੰਗਾ ਨਹੀਂ ਲੱਗਦਾ, ਖੁਦ ਦੇਖਦੇ ਹਾਂ ਅਸੀਂ, ਮਤਲਬ ਅੱਛਾ ਨਹੀਂ ਲੱਗਦਾ ਕਿ ਹਾਂ ਪਾਪਾ ਇੱਦਾਂ ਕਰ ਰਹੇ, ਮੰਮਾ ਇੰਨੇ ਓਲਡ ਏਜ ਹੋ ਗਏ, ਮੰਮਾ ਵੀ ਕਰ ਰਹੇ, ਉਹ ਘਰ ਦਾ ਵੀ ਕਰਕੇ ਜਾਂਦੇ ਆ, ਸਾਨੂੰ ਵੀ ਦੇਖਦੇ ਆ, ਫਿਰ ਉਹ ਆਪਣਾ ਵੀ ਕਰਦੇ ਆ। ਮਤਲਬ ਬਹੁਤ ਔਖਾ ਜਿਹਾ ਲੱਗਦਾ ਉਹਨਾਂ ਨੂੰ ਦੇਖ ਕੇ। ਫਿਰ ਮੰਮੀ ਡੈਡੀ ਦਾ ਮੂੰਹ ਦੇਖ ਕੇ ਫਿਰ ਇਕੱਲੇ ਬਹਿ ਕੇ ਵੀ ਸੋਚਣਾ ਪੈਂਦਾ ਕੀ ਕਰਾਂਗੇ ਅੱਗੇ ਹੋਰ।
ਉਹ ਜਮਾਂ ਵੀ ਬੁੱਢੀ ਹੋਈ ਹੁੰਦੀ ਹੈ।
ਵੱਡੀ ਹੋ ਗਈ ਹੋਈ ਹੈ।
ਹਾਂ, ਹੈ ਤਕੜੀ ਸੀ, ਪਰ ਇਹਨੇ ਟੈਨਸ਼ਨ ਨਾ ਬੱਚਿਆਂ ਦੀ ਹੈ, ਵੱਡੇ ਦੀ ਟੈਨਸ਼ਨ ਵੱਖਰੀ, ਇਹਦੀ ਵੱਖਰੀ।
ਹਾਂ ਜੀ। ਤੇ ਮੰਮੀ ਨੂੰ ਇੰਨਾ ਕੰਮ ਕਰਦੇ ਦੇਖ ਹੈ ਨਾ, ਇੰਨੀ ਉਮਰ ਦੇ ਵਿੱਚ ਵੀ ਉਹ ਇੰਨਾ ਕੰਮ ਕਰ ਰਹੇ ਨੇ, ਦੁੱਖ ਹੁੰਦਾ ਇਸ ਚੀਜ਼ ਦਾ?
ਬਹੁਤ। ਮੈਂ ਤਾਂ ਕਹਿੰਦੀ ਮੰਮਾ ਛੱਡ ਦਿਓ, ਕੋਈ ਨਾ, ਆਪਾਂ ਆਪਣੀ ਰੋਟੀ ਤਾਂ ਖਾ ਹੀ ਰਹੇ ਹਾਂ, ਵੀ ਕੀ ਹੋ ਗਿਆ। ਫਿਰ ਉਹ ਕਹਿੰਦੇ ਵੀ ਬੱਚਿਆਂ ਦੀ ਇੰਨੀ ਮਹਿੰਗੀ ਮੈਡੀਸਿਨ ਆਉਂਦੀ ਹੈ, ਕੁਛ ਵੀ ਹੈ, ਵੀ ਉਹ ਕਿੱਦਾਂ ਲਵਾਂਗੇ, ਕਿੱਦਾਂ ਕਰਾਂਗੇ, ਵੀ ਚਲੋ ਜਿਹੜਾ 150 ਜੁੜਦਾ ਹੋਰ ਸਹੀ। ਵੀ ਉਹ ਆਪਣੇ ਆਪ ਨੂੰ ਨਹੀਂ ਦੇਖਦੇ, ਪਹਿਲਾਂ ਆਪਣੇ ਬੱਚਿਆਂ ਨੂੰ ਦੇਖਦੇ ਆ। ਮਤਲਬ ਮਜਬੂਰੀ ਐਡੀ ਵੱਡੀ ਚੀਜ਼ ਹੋ ਗਈ ਹੋਈ ਹੈ ਐਡੀ ਅੱਜ ਦੇ ਟਾਈਮ 'ਚ।
ਬਿਲਕੁਲ। ਤੇ ਇਹਨਾਂ ਦਾ ਨਾਮ ਕੀ ਹੈ?
ਗੁਰਸੇਵਕ।
ਗੁਰਸੇਵਕ। ਫਿਰ ਇਹ ਤੁਹਾਡੇ ਕੋਲ ਹੀ ਰਹਿੰਦੇ ਨੇ?
ਹਾਂ ਜੀ, ਅੱਜ ਨਹੀਂ ਲੈ ਜਾਂਦੀ ਫਿਰ 2 ਵਜੇ ਤੱਕ।
ਅੱਛਾ, ਤੇ ਉਦੋਂ ਤੱਕ ਤੁਹਾਡੇ ਕੋਲ ਰਹਿੰਦੇ ਨੇ।
ਹਾਂ। ਹਾਂਜੀ ਹਾਂ।
ਫਿਰ ਦੇਖਭਾਲ ਕਰਨੀ ਪੈਂਦੀ ਹੈ ਵੀ ਕਿਸੇ ਗੱਡੀ ਕੋਈ ਗੱਡੀ ਵਾਲਾ ਨਾ ਮਾਰ ਜੇ ਜਾਂ ਫਿਰ ਕੋਈ ਇੱਧਰ ਉੱਧਰ ਨਾ ਨਿਕਲ ਜੇ, ਕਿਉਂਕਿ ਇਹਨਾਂ ਨੂੰ ਇੰਨੀ
ਜਾਣੀ ਜਦੋਂ ਚਾਹ ਚੂਹ ਇੱਧਰ ਉੱਧਰ ਜਾਵਾਂ ਦੇਣ, ਇੱਥੇ ਕਹਿ ਕੇ ਜਾਂਦਾ, ਯਾਰ ਮੇਰਾ ਧਿਆਨ ਰੱਖਿਓ ਬੱਚਿਆਂ ਦਾ।
ਅੱਛਾ।
ਮਾਂ ਵੀ ਫੋਨ ਕਰੇਗੀ ਕਈ ਵਾਰ ਵੀ ਅੱਜ ਕੱਲ੍ਹ ਬੱਚੇ ਚੱਕ ਲੈਂਦੇ ਆ, ਹੈਂ, ਕੋਈ ਉਂਗਲ ਫੜ ਕੇ ਲੈ ਨਾ ਜਾਏ, ਉਹ ਚਿੰਤਾ ਕਰਦੀ ਹੁੰਦੀ ਇਹਦੀ।
ਹੂੰ ਹੂੰ। ਕਿੰਨੀ ਉਮਰ ਕਿੰਨੀ ਹੋਣੀ ਇਹਨਾਂ ਦੀ?
ਇਹਦੀ ਕਿੰਨੀ ਕਿਤੇ?
20 ਕੁ ਹੋ ਗਏ, 20 ਕੁ।
20 21।
ਹਾਂਜੀ।
ਤੇ ਮਤਲਬ ਪਹਿਲਾਂ ਤੋਂ ਹੀ ਐਸੇ ਕਿ ਹੁਣ ਹੋਇਆ?
ਨਹੀਂ ਨਹੀਂ, ਸ਼ੁਰੂ ਤੋਂ ਹੀ ਆ। ਪਹਿਲਾਂ ਬਹੁਤ ਕਮਜ਼ੋਰ ਸੀ, 5-6 ਸਾਲ ਦੇ ਤੁਰੇ ਹੀ ਨਹੀਂ, ਚੱਲੇ ਹੀ ਨਹੀਂ, ਬੜਾ ਕਮਜ਼ੋਰ, ਲੱਤਾਂ ਜਦੋਂ ਮਰਜ਼ੀ ਘੁਮਾ ਦੂੰ।
ਅੱਛਾ ਅੱਛਾ। ਫਿਰ ਇਲਾਜ ਮਤਲਬ ਕਿੱਦਾਂ ਮਤਲਬ ਕਰਾ ਰਹੇ ਹੋ ਇਹਨਾਂ ਦਾ?
ਹਾਂ, ਇੰਨਾ ਨਹੀਂ ਕਰਾਏ ਨਹੀਂ, ਛੋਟੇ ਜਿਹੇ ਨੂੰ ਸਿਰ ਨੂੰ ਬੁਖਾਰ ਸੀ, ਉਹ ਮਾੜਾ ਜਿਹਾ ਠੀਕ ਕਰਾਇਆ ਸੀ, ਨਹੀਂ ਤੇ ਇੰਨੇ ਜੋਗਾ ਵੀ ਨਹੀਂ ਹੋਣਾ, ਇੰਨਾ ਵੀ ਆਪਣੇ ਜੋਗਾ ਹੈਗਾ।
ਹੂੰ। ਮਤਲਬ ਕਿ ਡਾਕਟਰ ਕੋਲ ਕਦੇ ਗਏ ਹੋ ਕਿ ਹਾਂ ਡਾਕਟਰ ਨੇ ਕਿਹਾ ਇਲਾਜ ਕਰਾਓ ਪਰ ਪੈਸੇ ਨਾ ਹੋਣ?
ਇਹ ਬੁਖਾਰ ਹੋ ਗਿਆ। ਨਹੀਂ ਗਈ ਨਹੀਂ ਕਿਤੇ, ਪੈਸੇ ਕੋਈ ਨਹੀਂ ਜਾਣਾ ਕਿਤੇ। ਪਹਿਲੇ ਪਹਿਲੇ ਕਰਾ ਲਿਆ ਜਿਹੜਾ ਕੋਈ ਕਰਾ ਲਿਆ, ਉਸ ਤੋਂ ਬਾਅਦ
ਹੂੰ।
ਇਹ ਵੀ ਆਪਣੇ ਜੋਗਾ ਹੋ ਗਿਆ, ਟੱਟੀ ਪਿਸ਼ਾਬ ਜਾਂਦਾ ਹੈ ਜਰਾ ਹੈ ਲੈਟਰ। ਹਾਂਜੀ।
ਤੇ ਮਤਲਬ ਕਿੰਨਾ ਕੁ ਮਤਲਬ ਕਿ ਸਾਂਭਣਾ ਔਖਾ ਹੁੰਦਾ ਕਿ ਸਹੀ ਠੀਕ ਰਹਿੰਦਾ, ਸਮਝ ਆ ਗਈ ਹੈ?
ਨਹੀਂ ਹੁੰਦਾ ਹੈ ਕਿ ਕਈ ਵਾਰੀ ਜਿਵੇਂ ਮੰਮਾ ਪਾਪਾ ਕਿੰਨਾ ਕੁ ਦੇਖ ਲੂਗੇ, ਥੋੜ੍ਹਾ ਆਪਣੇ ਆਪ 'ਤੇ ਵੀ ਡਿਪੈਂਡ ਹੋਵੇ ਬੰਦਾ, ਹਾਂ ਵੀ ਮੈਨੂੰ ਇਹ ਚੀਜ਼ ਚਾਹੀਦੀ ਆ।
ਉਹ ਰੋਂਦੀ ਹੈ, ਰੋਂਦੀ ਹੈ ਕਈ ਵਾਰ ਵੀ ਹੁਣ ਤੇ ਮੈਂ ਸੰਭਾਲਦੀ ਹਾਂ, ਪੁੱਛਦੀ ਹਾਂ, ਬਾਅਦ 'ਚ ਕਿਹੜਾ ਪੁੱਛੇਗਾ ਮੇਰੇ ਮਰਨ ਬਾਅਦ।
ਹਾਂ। ਹੂੰ। ਕੌਣ ਰੋਂਦੇ ਨੇ? ਤੁਹਾਡੀ ਵਾਈਫ?
ਹਾਂਜੀ।
ਬਿਲਕੁਲ ਸਹੀ ਗੱਲ ਹੈ।
ਨਵਾਉਂਦੀ ਹੈ, ਧਵਾਉਂਦੀ ਹੈ, ਸਾਰਾ ਕੁਛ ਕਰਦੀ ਹੈ।
ਹੂੰ। ਮਤਲਬ ਫੀਲ ਹੁੰਦਾ ਹੈ ਕਿ ਅੱਜ ਮੈਂ ਸਾਂਭ ਰਹੀ ਹਾਂ, ਜੇ ਕੱਲ੍ਹ ਨੂੰ ਮੈਨੂੰ ਕੁਝ ਹੋ ਗਿਆ ਮੇਰੇ ਬੱਚੇ ਨੂੰ ਕੌਣ ਸਾਂਭੂ?
ਹਾਂ ਹਾਂ, ਔਰ ਇਹਦੀ ਬਹੁਤ ਚਿੰਤਾ ਕਰਦੀ ਹੈ।
ਹੂੰ ਹੂੰ।
ਹਾਂ, ਇਹ ਨਹੀਂ ਸਾਰੇ ਕਰਦੇ ਇਹਦੀ, ਕੋਈ ਨਹੀਂ ਗੁੱਸੇ ਹੁੰਦਾ ਇਹਨੂੰ।
ਬਿਲਕੁਲ।
ਮਤਲਬ ਔਖਾ, ਮਤਲਬ ਕਿ ਇੱਕ ਤਾਂ ਔਖਾ ਟਾਈਮ ਬਹੁਤ ਹੈ, ਉੱਪਰੋਂ ਬੱਚਾ ਵੀ
ਦੋਨਾਂ ਦੇ ਔਖਾ ਹੈ। ਵੱਡੇ ਦਵਾਈ ਨਹੀਂ ਛੱਡਦੀ, ਪੋਲੋ ਦਾ ਇਲਾਜ ਚੱਲਦਾ ਉਹਦਾ।
ਆ ਕੀ ਹੋਇਆ ਉਹਨਾਂ ਦੇ ਗਲੇ ਨੂੰ ਤੇ ਬੋਲਿਆ ਨਹੀਂ ਜਾਂਦਾ ਉਹਨਾਂ ਤੋਂ?
ਪਹਿਲੇ ਇਹਨੂੰ ਉਹ ਸਾਹ ਦੀ ਪ੍ਰੋਬਲਮ, ਫਿਰ ਗਲਾ ਹੀ ਬੈਠ ਗਿਆ। ਹੁਣ ਜੇ ਇੱਕ ਦੋ ਰਿਸ਼ਤੇ ਵਾਲੇ ਆਏ, ਉਹ ਵੀ ਤੈਨੂੰ ਪਤਾ ਇੱਥੇ ਛੱਡ ਜਾਂਦੇ ਆ।
ਅੱਛਾ, ਵਿਆਹ ਵੀ ਮਤਲਬ
ਉਹ ਬਹਾਨਾ ਮਾਰ ਜਾਂਦੇ ਆ ਇਹ ਆ ਉਹ।
ਕੁਝ ਕਹਿਣਾ ਚਾਹੋਗੇ, ਕੋਈ ਮਦਦ ਮੰਗਣੀ ਚਾਹੋਗੇ?
ਮਤਲਬ ਹੁਣ ਤੁਸੀਂ ਦੇਖਦੇ ਹੀ ਹੋ ਹੈਂ ਘਰ ਦੇ ਹਾਲਾਤ, ਜੇ ਕੋਈ ਕਰਦੇ ਤਾਂ ਬਹੁਤ ਵਧੀਆ।
ਤੁਸੀਂ ਕੁਝ ਕਹਿਣਾ ਚਾਹੋਗੇ?
ਬਸ ਕਿ ਆਹੀ ਕੁਛ ਲਫ਼ਜ਼ ਹੀ ਨਹੀਂ ਦਿਖਦੇ ਘਰਦਿਆਂ ਨੂੰ ਦੇਖ ਕੇ ਤਾਂ। ਮਜਬੂਰੀ ਅੱਗੇ ਹੀ ਦਿਖਦਾ ਕਿ ਹਾਂ, ਮਿਹਨਤ ਕਰ ਲਓ, ਸਟਰਗਲ ਕਰ ਲਓ, ਤਾਂ ਹੀ ਪ੍ਰਾਪਤੀ ਹੋਊਗੀ ਕੁਛ, ਨਹੀਂ ਤਾਂ ਨਹੀਂ।
ਬਿਲਕੁਲ। ਸੋ ਇਹ ਹੈਗੀ ਹੈ ਇਹਨਾਂ ਦੀ ਸਟੋਰੀ। ਇਹਨਾਂ ਦੇ ਘਰ ਦੇ ਹਾਲਾਤਾਂ ਦੀ ਜੇ ਆਪਾਂ ਗੱਲ ਕਰੀਏ, ਘਰ ਦੇ ਹਾਲਾਤ ਜਿਹੜੇ ਨੇ ਇਹਨਾਂ ਦੇ ਬਹੁਤ ਜ਼ਿਆਦਾ ਮਾੜੇ ਨੇ। ਕਿਤੇ ਨਾ ਕਿਤੇ ਇਹਨਾਂ ਨੂੰ ਵੀ ਇੱਕ ਤੁਹਾਡੀ ਮਦਦ ਦੀ ਜਿਹੜੀ ਹੈ ਲੋੜ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਰਿਵਾਰ ਹੈ, ਪਰਿਵਾਰ ਦੇ ਵਿੱਚ ਜਿੰਨੇ ਵੀ ਜੀ ਨੇ ਸਾਰੇ ਇੱਕ ਬਿਮਾਰ ਨੇ। ਜਿਹੜੇ ਇਹਨਾਂ ਦੇ ਮਾਤਾ ਪਿਤਾ ਨੇ ਉਹ ਵੀ ਕੰਮ ਕਰਦੇ ਨੇ। ਬਾਪੂ ਜੀ ਦੀ ਤੁਸੀਂ ਉਮਰ ਦੇਖ ਸਕਦੇ ਹੋ, ਇੰਨੀ ਉਮਰ ਦੇ ਵਿੱਚ ਜਿਹੜਾ ਚਾਹ ਦਾ ਸਟਾਲ ਚਲਾ ਰਹੇ ਨੇ ਤੇ ਇਹਨਾਂ ਦਾ ਇਹ ਮੁੰਡਾ ਹੈ ਜਿਹੜੇ ਕਿ ਬਿਲਕੁਲ ਵੀ ਠੀਕ ਨਹੀਂ ਹੈਗਾ। ਤੇ ਅਸੀਂ ਇਹੀ ਕਵਾਂਗੇ ਇਹਨਾਂ ਦੀ, ਜੇਕਰ ਤੁਸੀਂ ਇੱਧਰੋਂ ਲੰਘ ਰਹੇ ਹੋ, ਇਹਨਾਂ ਦੀ ਵੱਧ ਚੜ੍ਹ ਕੇ ਜਿਹੜੀ help ਜ਼ਰੂਰ ਕਰ ਦਿਓ ਤਾਂ ਕਿ ਸਾਡੀ ਵੀਡੀਓ ਰਾਹੀਂ ਇਹਨਾਂ ਦੀ ਜਿਹੜੀ help ਹੋ ਸਕੇ ਤੇ ਇਹਨਾਂ ਨੂੰ ਜਿਹੜਾ ਦਿੱਕਤ ਪਰੇਸ਼ਾਨੀ ਆ ਰਹੀ ਹੈ ਤਾਂ ਥੋੜ੍ਹੀ ਕੁ ਬਹੁਤ ਜਿਹੜੀ ਆਪਾਂ ਘੱਟ ਕਰ ਸਕੀਏ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।